ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਮੈਂ ਇਹ ਲੰਘਿਆ ਜਾ ਰਿਹਾ ਸੀਗਾ, ਮੈਂ ਇਹ ਸਾਹਮਣੇ ਦੇਖਿਆ ਇਹ ਜਿਹੜਾ ਝੋਨਾ ਹੈ, ਇਹਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਜਿਹੜਾ ਪਲਾਂਟ ਹੋਪਰ ਆਇਆ ਹੋਇਆ। ਹੁਣ ਇਹ ਧੌੜੀਆਂ ਦੇ ਵਿੱਚ ਸੁੱਕਣਾ ਸ਼ੁਰੂ ਹੋ ਗਿਆ ਕਿਸਾਨ ਵੀਰੋ। ਜਦੋਂ ਇਹ ਧੌੜੀਆਂ ਸੁੱਕਣ ਤੋਂ ਬਾਅਦ ਇਹ ਜਿਹੜਾ ਟਿੱਡਾ ਹੈ, ਫਿਰ ਆਲੇ ਦੁਆਲੇ ਬੂਟਿਆਂ ਦਾ ਰਸ ਚੂਸਣਾ ਸ਼ੁਰੂ ਕਰ ਦੂਗਾ। ਕਿਸਾਨ ਵੀਰੋ, ਜਿਹੜੀਆਂ ਧੌੜੀਆਂ ਨੇ ਇਹ ਤੇਜ਼ੀ ਨਾਲ ਵੱਧਦੀਆਂ ਜਾਣਗੀਆਂ। ਤੇ ਮੈਂ ਸਮਝਦਾ ਇਹਦੀ ਜਿਹੜੀ ਰੋਕਥਾਮ ਲਈ ਜਿਵੇਂ ਉਲਾਲਾ ਦਵਾਈ ਹੈਗੀ ਆ ਯੂਪੀਐਲ ਦੀ, ਅਮੀਡਾ ਹੈਗੀ ਆ, ਐਕਾਲੈਕਸ ਹੈਗੀ ਆ, ਕੁਇਨਲਫਾਸ ਟੈਕਨੀਕਲ ਤੇ ਉਸ਼ੀਨ ਹੈਗੀ ਆ, ਚੈਸ ਹੈਗੀ ਆ। ਕਿਸਾਨ ਵੀਰੋ, ਇਸ ਤਰ੍ਹਾਂ ਜਿਹੜੀਆਂ ਦਵਾਈਆਂ ਨੇ ਉਹਦੀ ਸਪਰੇਅ ਕਰਕੇ ਜਿਹੜਾ ਟਿੱਡਾ ਇਹਨੂੰ ਕਾਬੂ ਕਰਿਆ ਜਾ ਸਕਦਾ ਹੈ। ਇਹ ਜਿਹੜਾ ਟਿੱਡਾ ਕਿਸਾਨ ਵੀਰੋ, ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਬੂਟਿਆਂ ਦਾ ਨੁਕਸਾਨ ਕਰਦਾ ਹੈ ਤੇ ਇਹ ਹੁਣ ਇਸ ਵੇਲੇ ਝੋਨੇ ਦਾ ਬਹੁਤ ਨੁਕਸਾਨ ਕਰੂਗਾ। ਸਾਰੇ ਇਹਦਾ ਝੋਨੇ ਦਾ ਰਸ ਚੂਸਦੇ ਨੇ, ਜਿਹਦੇ ਨਾਲ ਸਾਡਾ ਝਾੜ ਬਹੁਤ ਘਟੂਗਾ ਤੇ ਝੋਨਾ ਡਿੱਗ ਜਾਂਦਾ ਹੈ। ਕਿਸਾਨ ਵੀਰੋ, ਨਾਲ ਨਾਲ ਅਸੀਂ ਦੇਖ ਰਹੇ ਹਾਂ ਇਹਦੇ ਨਦੀਨ ਨੇ, ਤੇ ਇਹ ਜਿਹੜਾ ਨਦੀਨਾਂ ਦੇ ਉੱਤੇ ਵੀ ਜਿਹੜਾ ਤੇਲਾ ਪਲਦਾ ਹੈ, ਸ਼ੀਥ ਬਲਾਈਟ ਪਲਦੀ ਹੈ, ਤੇ ਇਹ ਸਾਫ਼ ਰੱਖਣੇ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, ਇਸ ਪਾਸੇ ਅਸੀਂ ਦੇਖ ਰਹੇ ਹਾਂ ਨਾਲ ਹੀ ਤੇ ਦੂਜੇ ਬੰਨੇ ਇਹ ਬਿਲਕੁਲ ਜਿਹੜਾ ਹੈਗਾ ਸਾਫ਼ ਹੈ ਝੋਨਾ, ਆਪਣੇ ਵੱਟਾਂ ਖਾਲਾਂ। ਤੇ ਜੇ ਇਸ ਤਰ੍ਹਾਂ ਇਸ ਤਰ੍ਹਾਂ ਰੱਖਾਂਗੇ ਅਸੀਂ, ਇਹਦੇ ਨਾਲ ਵੀ ਜਿਹੜਾ ਸਾਡਾ ਟਿੱਡਾ ਹੈਗਾ ਪਲਾਂਟ ਹੋਪਰ, ਉਹ ਕੰਟਰੋਲ ਦੇ ਵਿੱਚ ਆਉਂਦਾ ਹੈ। ਮੈਂ ਸਮਝਦਾ ਕਿਸਾਨ ਵੀਰਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਗੇੜਾ ਲਾਉਣਾ ਚਾਹੀਦਾ ਹੈ। ਜਿੱਥੇ ਵੀ ਤੁਹਾਡੇ ਪਲਾਂਟ ਹੋਪਰ ਹੈ ਜਿਹੜਾ ਕਿਤੇ ਦਿਖੇ ਕਿਸਾਨ ਵੀਰੋ, ਤਾਂ ਐਟ ਏ ਟਾਈਮ ਸਾਨੂੰ ਇਹ ਸਪਰੇਅ ਕਰਕੇ ਕਾਬੂ ਕਰ ਲੈਣਾ ਚਾਹੀਦਾ, ਨਹੀਂ ਤਾਂ ਇਹ ਝੋਨੇ ਦਾ ਨੁਕਸਾਨ ਕਰੂਗਾ। ਤਕਰੀਬਨ ਜਿਹੜਾ ਝੋਨਾ ਇਹ ਪੱਕਣ ਦੇ ਨੇੜੇ ਆ, ਤਕਰੀਬਨ ਸਤੰਬਰ ਦੇ ਮਹੀਨੇ ਦੇ ਵਿੱਚ ਇਹ ਕਟਾਈ ਇਹਦੀ ਸ਼ੁਰੂ ਹੋ ਜਾਊਗੀ ਜੀ।